ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਣਾ ਗੁਰਦੁਆਰੇ ਆਪਾਂ ਜਾਵਾਂਗੇ ਜੀ। ਆਪਣੇ ਗੁਰਦੁਆਰੇ ਹੈਗਾ ਬਾਬਾ ਗੁਰੂ ਨਾਨਕ ਦੇਵ ਜੀ ਦਾ ਤੇ ਬਾਬਾ ਨਾਮਦੇਵ ਜੀ ਦਾ ਗੁਰਪੁਰਬ। ਤੇ ਆਪਾਂ ਜੀ ਕੱਲ੍ਹ ਪ੍ਰਕਾਸ਼ ਹੋਇਆ ਸੀਗਾ ਉਹ ਬਾਬਾ ਜੀ ਦਾ, ਤੇ ਅੱਜ ਹੈਗਾ ਦੂਸਰਾ ਦਿਨ। ਤੇ ਜੀ ਹਾਂ, ਤੇ ਹਾਂਜੀ, ਅੱਜ ਆਪਾਂ ਹੁਣ ਤੁਹਾਨੂੰ ਦਿਖਾਈਏ ਵੀ ਆਪਾਂ ਔਲੇ ਦਾ, ਆਪਣੇ ਘਰ ਲੱਗੇ ਸੀ ਔਲੇ, ਔਲੇ ਦਾ ਅਚਾਰ ਪਾ ਕੇ ਆਪਾਂ ਲੈ ਕੇ ਜਾਵਾਂਗੇ। ਪਹਿਲਾਂ ਆਪਾਂ ਔਲਿਆਂ ਨੂੰ ਧੋ ਲਈਏ ਚੰਗੀ ਤਰ੍ਹਾਂ। ਧੋ ਕੇ ਜੀ ਆਪਾਂ ਔਲਿਆਂ ਨੂੰ ਤੇ ਆਪਾਂ ਸੱਲੇ ਦੇ ਵਿੱਚ ਨਾ ਪਹਿਲਾਂ ਔਲਿਆਂ ਨੂੰ ਥੋੜ੍ਹਾ ਜਿਹਾ ਉਬਾਲ ਲਾਂਗੇ। ਗਰਮ ਪਾਣੀ ਧਰ ਦਿੰਦੇ ਹਾਂ ਆਪਾਂ ਤੇ ਇਹਨਾਂ ਨੂੰ ਨਾ ਆਪਾਂ ਉਬਾਲ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਇਹ ਆਪਾਂ ਵੀ ਨਾਲ ਦੀ ਨਾਲ ਹੀ ਹੁਣ ਆਪਾਂ ਇਹ ਖਾਣੇ ਆ। ਉੱਥੇ ਲੰਗਰ ਦਾ ਹੋਊਗਾ ਨਾ ਭੰਡਾਰਾ, ਤੇ ਆਪਾਂ ਉਹਦੇ ਵਿੱਚ ਯਾਨੀ ਕਿ ਆਪਾਂ ਸੇਵਾ ਪਵਾਵਾਂਗੇ ਤੇ ਨਾਲ ਦੀ ਨਾਲ ਯਾਨੀ ਕਿ ਖਾਣੇ ਆ ਜੀ ਇਹ। ਤਾਂ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਕੇ ਫਿਰ ਆਪਾਂ ਇਹਨਾਂ ਨੂੰ ਤੜਕਾ ਲਾ ਕੇ ਲੈ ਕੇ ਜਾਵਾਂਗੇ। ਇਸ ਤਰ੍ਹਾਂ ਆਪਾਂ ਜੀ ਹਰ ਵਾਰੀ ਔਲਿਆਂ ਦਾ ਅਚਾਰ ਬਣਾ ਕੇ ਲੈ ਕੇ ਜਾਂਦੇ ਹੁੰਦੇ ਆ। ਤੇ ਬੂਟਾ ਔਲਿਆਂ ਦਾ ਆਪਣੇ ਘਰੇ ਲੱਗਿਆ ਹੋਇਆ ਤੇ ਆਪਾਂ ਤਾਂ ਕਰਕੇ ਜੀ ਹਰ ਵਾਰੀ ਬਣਾ ਕੇ ਲੈ ਕੇ ਜਾਂਦੇ ਆ। ਨਾਲ ਤਾਂ ਜੀ ਇਹ ਜਿਹੜਾ ਅਚਾਰ ਹੈ ਤੇ ਇਹ ਆਪਣੀ ਸੇਵਾ ਪੈ ਜਾਂਦੀ ਹੈ, ਨਾਲੇ ਸਾਰੀ ਸੰਗਤ ਦੇ ਮੂੰਹ 'ਚ ਪੈ ਜਾਂਦਾ। ਚਲੋ ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਉਬਾਲਾਂਗੇ। ਉਬਾਲ ਕੇ ਫਿਰ ਆਪਾਂ ਇਹਨਾਂ ਨੂੰ ਸੁਕਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ ਜੀ। ਔਲੇ ਇਹ ਆਪਣੇ ਹੈਗੇ ਆ 3 ਕਿਲੋ ਔਲੇ ਆ। ਦਿੱਤੇ ਆ ਸੱਲੇ ਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ ਇਸ ਤਰ੍ਹਾਂ, ਤੇ ਆਪਾਂ ਇਹਨੂੰ 3-4 ਮਿੰਟ ਵਾਸਤੇ ਢੱਕ ਦਾਂਗੇ ਤੇ ਫਿਰ ਇਹ ਆਪਣੇ ਉਬਲ ਜਾਣਗੇ। ਹਾਂਜੀ, ਜਿੰਨੇ ਆਪਣੇ ਔਲੇ ਉਬਲਦੇ ਆ ਜੀ, ਓਨੇ ਆਪਾਂ ਤਿਆਰ ਤੁਰ ਹੋ ਜਾਈਏ, ਆਪਾਂ ਕੱਪੜੇ ਕੁੱਪੜੇ ਚੇਂਜ ਕਰ ਲਈਏ ਤੇ ਫਿਰ ਆਪਾਂ ਆ ਕੇ ਅਚਾਰ ਪਾਉਣੇ ਆ। ਔਲੇ ਉਬਲ ਗਏ ਆ ਜੀ, ਆ ਦੇਖੋ। ਹਾਂਜੀ, ਆਪਣੇ ਔਲੇ ਉਬਲ ਗਏ ਆ ਜੀ, ਆ ਦੇਖੋ, ਆਪਾਂ ਢੱਕਣ ਲਾਹ ਕੇ ਦੇਖਦੇ ਆ। ਆ ਦੇਖੋ ਜੀ, ਆਪਣੇ ਔਲੇ ਚੰਗੀ ਤਰ੍ਹਾਂ ਉਬਲ ਗਏ ਆ। ਆ ਦੇਖੋ, ਪੋਲੇ ਹੋ ਗਏ ਆ, ਸੌਫਟ ਹੋ ਗਿਆ। ਹੁਣ ਆਪਾਂ ਇਹਨਾਂ ਦਾ ਪਾਣੀ ਜਿਹੜਾ ਛਾਣ ਲੈਣਾ, ਪੁਣ ਲੈਣਾ ਇਹ ਪਾਣੀ ਆਪਾਂ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਆਪਾਂ ਜੀ ਆ ਤੇਲ ਪਾਤਾ ਕੜਾਹੀ ਦੇ ਵਿੱਚ। ਕੋਈ ਗੱਲ ਨਹੀਂ, ਜੇ ਮਾੜੇ ਮੋਟੇ ਆਪਣੇ ਗਿੱਲੇ ਵੀ ਰਹਿ ਜਾਣਗੇ ਨਾ ਤਾਂ ਕੋਈ ਗੱਲ ਨਹੀਂ, ਇਹ ਤਾਂ ਆਪਣੇ ਜਾਣ ਸਾਰ ਖਾਧੇ ਹੀ ਜਾਣੇ ਆ ਜੀ ਔਲੇ। ਤੇ ਅੱਜ ਨਹੀਂ ਤਾਂ ਕੱਲ੍ਹ ਲੱਗ ਜਾਣੀ ਆ, ਸਾਰੇ ਕੱਲ੍ਹ ਲੱਗ ਹੀ ਜਾਣੇ ਆ। ਤੇ ਜੇ ਆਪਾਂ ਲੰਬਾ ਸਮਾਂ ਰੱਖਣੇ ਹੋਣ, ਫਿਰ ਆਪਾਂ ਨੂੰ ਧੁੱਪ ਲਵਾਉਣੀ ਪੈਂਦੀ, ਚੰਗੀ ਤਰ੍ਹਾਂ ਸੁਕਾਉਣੇ ਪੈਂਦੇ ਆ। ਤੇ ਹੁਣ ਤਾਂ ਆਪਾਂ ਸਬਜ਼ੀ ਨੂੰ ਤੜਕਾ ਲਾ ਦੇਣਾ ਇਹਨਾਂ ਨੂੰ।
ਬਹੁਤ ਗਰਮ ਹੈ ਨਾ ਅਜੇ ਵੀ। ਤੇ ਜੀ ਆਪਾਂ ਤੇਲ ਆਪਣਾ ਜਿਹੜਾ ਕੜਕ ਗਿਆ, ਆਪਾਂ ਇਹਦੇ ਵਿੱਚ ਪਾ ਦੇਣੀ ਹੈ ਜੀ ਰਾਈ, ਤੇ ਇੱਕ ਆਪਾਂ ਪਾ ਦੇਣੀ ਹੈ ਜੀ ਕਲੌਂਜੀ ਤੇ ਮੇਥੀ ਦਾਣਾ ਤੇ ਜੀਰਾ। ਇਹ ਚੀਜ਼ਾਂ ਆਪਾਂ ਪਹਿਲਾਂ ਤੜਕਾ ਲੈਣੀਆਂ ਥੋੜ੍ਹਾ ਥੋੜ੍ਹਾ ਜਿਹਾ ਤੇਲ ਦੇ ਵਿੱਚ, ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਜੀ ਔਲੇ ਪਾ ਦਿਆਂਗੇ। ਆ ਦੇਖੋ ਜੀ, ਚੰਗੀ ਤਰ੍ਹਾਂ ਤੜਕਾ ਲੱਗ ਜਾਣਾ, ਇੰਨੇ ਸਵਾਦ ਬਣ ਜਾਣੇ ਨਾ ਜੀ ਸਬਜ਼ੀ ਨੂੰ। ਇਹਦੇ ਵਿੱਚ ਹੁਣ ਆਪਾਂ ਪਾ ਦੇਣਾ ਹੈ ਜੀ ਲੂਣ ਮਿਰਚ। ਇਸ ਤਰ੍ਹਾਂ ਜੀ ਆਪਾਂ ਲੂਣ ਪਾ ਦਿਆਂਗੇ, ਅੰਦਾਜ਼ੇ ਜਿਹੇ ਨਾਲ ਪਾ ਦੇਣਾ ਹੈ, ਆਪਾਂ ਨੂੰ ਪਤਾ ਹੈ ਵੀ ਲੂਣ ਇੰਨਾ ਕੁ ਪੈਣਾ ਹੈ। 4-5 ਚਮਚ ਪਾ ਦੇਣੇ ਆ। ਤੇ ਮਿਰਚ ਦਾ ਜੀ ਆਪਾਂ 1 ਚਮਚਾ ਹੀ ਪਾਉਣਾ ਇਸ ਤਰ੍ਹਾਂ। ਤੇ ਹਲਦੀ ਦਾ ਵੀ ਆਪਾਂ 1 ਚਮਚੀ ਪਾਉਣਾ। ਇਸ ਤਰ੍ਹਾਂ ਦੇਖੋ ਜੀ, ਅਚਾਰ ਵਧੀਆ ਅਚਾਰ ਬਣ ਜਾਣਾ ਇਹ। ਕੁਛ ਅੱਜ ਰਾਤ ਨੂੰ ਵਰਤਾਇਆ ਜਾਊਗਾ ਜੀ ਤੇ ਕੁਛ ਕੱਲ੍ਹ ਨੂੰ ਵਰਤਾਇਆ ਜਾਊਗਾ। ਦੇਖੋ ਜੀ, ਆਪਣਾ ਅਚਾਰ ਆ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਜੀ। ਇਸ ਤਰ੍ਹਾਂ ਆਪਾਂ 5 ਮਿੰਟ ਰੱਖ ਦਾਂਗੇ, ਠੰਡਾ ਹੋ ਜਾਊਗਾ। ਇਹਦੇ ਵਿੱਚ ਪਾ ਲਿਆ ਸਾਰੇ ਔਲੇ।
ਚਲੋ। ਮੂੰਹ ਤਾਂ ਕਾਹਤੋਂ ਕੱਟੀ ਜਾਂਦੀ? ਚਲੋ। ਅੱਛਾ। ਮੈਂ ਤਾਂ ਲਾ ਦਈਏ ਬਾਹਰ ਆਪਣੇ ਸਾਰੇ। ਚਲ, ਆ ਜਾ।
ਮੂਆ, ਲੱਖ 84 ਮਰ ਮਰ ਜਨਮੈ, ਫਿਰ ਫਿਰ ਜੋਨੀ ਗੋਇਆ। ਨਾਨਕ ਕਰਤਾ। ਆਉ ਜਨਮ ਲਾਏ, ਤੋਰਨ ਮੋਹ ਕੀਜੈ ਜੀਉ ਧਿਆਨ ਪੁੱਤਰ ਕਲਤਰ ਗ੍ਰਹਿ ਦੇਖ ਪਸਾਰਾ, ਦਾਤਾਰ ਵਸੇ ਸਤਿ ਮਾਨਨ ਕੋ ਦਾਨ ਆਏ। ਮਹਲਾ ਪੰਜਵਾਂ। ਕਵਣ ਤਾਣ ਦਿੱਤੀ ਹੋਇ ਨਾਮਾ, ਕਵਣ ਪਟ ਅਹੰਕਾਰਾ, ਕਵਣ ਤੇ ਸਭ ਉਪਰ ਸੋਹਿਓ, ਮੁਕਤੇ ਸੁਣ ਤਰਕਾਰਾ। ਸੁਨੋ ਰੇ ਤੋ ਕੌਣ ਮਹਾ ਤੇ ਆਇਓ, ਵੇਤੀ ਨ ਜਾਣੋ ਕੀਤੀ ਭਗਤ, ਜਾਤੀ ਖਬਰ ਨ ਪਾਇਓ। ਰਹਾਉ। ਸਾਈਂ ਸੀ ਕਵਣ ਪਾਣੀ, ਸੱਸਾ ਮਾਨੇ ਭਰਾਤੇ, ਪੰਜ ਨਿਰਭਇਓ ਸੰਜੋਗਾ, ਮੈਂ ਕਵਣ ਰਾਤੇ। ਜਲ ਰਖਿਆ ਮੁਕਤ ਵਿਧਾਤੈ, ਨਾਮ ਲੈ ਹਉ ਪਾਏ, ਜਨਮ ਮਰਨ ਉਚੀ ਕੋ ਹੈ ਰੇ, ਕੁਹਾ ਆਵੈ ਜਾਏ। ਭਗਤ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ, ਪੰਥ ਨਾਨਕ ਕਰ ਖੇਲ ਉਜਾਰਾ, ਕਬ ਦੇਖੈ ਏਕ ਓੰਕਾਰ। ਮਾਰੂ ਮਹਲਾ ਪੰਜਵਾਂ। ਕਾ ਪਾਇ ਵਿਸਰਾਮਾ। ਜਾ ਕੈ ਨਾਮ ਸੁਣੀਐ ਜਮ ਛੋਟੈ, ਤਾ ਕੇ ਸਰਣ ਨ ਪਾਵ ਸਰੀ। ਸਾਚੇ ਤੇਰਾ ਧਿਆਨ ਬਸਰੇ ਹੋ, ਤਾ ਕੀ ਓਟ ਟਕਾ ਵਸਰੇ। ਜੱਟਾ ਜਾਤ ਸੁਰਤ ਬਲ ਕਰੀਐ, ਤਾਂ ਕੋ ਰੰਗ ਨਾਮ ਲਾਲ ਵਸਰੇ। ਤੋਰੇ ਬਾਤ ਅਲਪ ਸੁਖ ਮੇਗੇ, ਬਹੁਰ ਬਹੁਰ ਟਕਾ ਵਸਰੇ। ਮੇਰੇ ਮਨ ਨਾਨਕ ਕਰ ਮਨ ਮੈਂ ਆਨੰਦ ਜਾਣਾ,
ਗੁਣਕਾਰ ਸਭ ਪ੍ਰਭ ਭਾਵੈ, ਗੁਰਮੁਖ ਪੂਰਾ ਪਾਏ ਜਾਇ। ਗੁਰਮੁਖ ਮਨਵਾ ਅਨਹਦ ਬੁਲਾਵੈ।
ਆਪੇ ਕਰੇ ਕਰਾਏ ਕਰਤਾ ਆਪੇ ਮੇਰਾ।
ਰੋਟੀ ਰਾਟੀ ਖਾਂਦੇ।